ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲ ਟੈਰਰਿਸਟ ਔਰ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀ ਇਸ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਤੇ ਉਹ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਲੰਡਾ ਹਰੀਕਾ ਸੱਤਾ ਨਸ਼ਹਿਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀ ਇਹ ਚ ਫੜੇ ਗਏ ਨੇ ਕਰਨਦੀਪ ਇਹ ਸ੍ਰੀਆਲੀ ਦਾ ਤਰਨਤਾਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮੁਕੱਦਮਾ ਹੈ ਤੇ ਆਰਮਜ਼ ਐਕਟ ਦਾ ਮੁਕੱਦਮਾ ਹੈ ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ ਅਮਰਤਪਾਲ ਤੇ ਇੱਕ ਜਿਹੜਾ ਜੂਵਨਾਈਲ ਹੈ ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਐਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਬਰਤਪਾਲ ਤੇ ਨਾਲ ਉਹਨਾਂ ਦੇ ਜੁਵਿਨਾਈ ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕਾਰਟ੍ਰਿਜ ਨੇ ਤੇ ਦੋ ਐਮਪਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਕੋਟ ਖਾਲਸਾ ਏਰੀਆ ਚ ਪੀਐਸ اسلامਾਬਾਦ ਚ ਬੋੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ ਚ 셀ਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ 뷰 ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਦਰਨਦਾਰ ਨਿਸ਼ਚਿਤ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਕਲੌਕ ਪਿਸਟਲ ਸੀ ਇਹਦੇ ਕੋ ਕਾਰਤੂਸੇ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕਟਆਊਟ ਬਹੁਤ ਰੱਖੇਗੇ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਐਕ ਦੂਜਾ ਕਾਰਟੂਸ ਨੂੰ ਦੇ ਦੇ ਕੇ ਗਏ ਸੀ ਕਿ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰ ਉਹਨਾਂ ਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀ ਤੇ ਇਸ ਕਰਕੇ ਇਹ ਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟੈਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਕੇ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪਾਤ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰਜ ਗੁਰਜੀਤ ਔਰ ਗੁਰਜਿੰਦਰ ਜਿਹੜੇ ਵਸਟੈਂਡ ਇੰਚਾਰਜ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਆ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਹਦੀ ਜਿਹੜੀ ਅੱਗੇ ਹੋਰ ਫਰਦਰ ਹੈ ਤਫ਼ਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲਸ ਪੁੱਛਗਿਛ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫ਼ਤੀਸ਼ ਚੱਲੀ ਜੰਨੇ ਹਰਕੇ ਆ ਲੋ ਉਹਨਾਂ ਨੂੰ ਅੱਗੇ ਤੱਕ ਫਾਇਰ ਕੀਤਾ ਗਿਆ ਕਿ ਉਹ ਉਹ ਗਰੁੱਪ ਨਾਲ ਜੁੜੇ ਹੋਏ ਸੀ ਸੱਤਨੂ ਸ਼ਹਿਰਾ ਤੇ ਉਹ ਦੋਨੇ ਇਕੱਠੇ ਨੇ ਉਹ ਕਿਉਂਕਿ ਲਿਸਟਡ ਟੈਰਰਿਸਟ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਅੱਗੇ ਕੁਝ ਹੋਰ ਹੈਂਡਲ ਲਾਏ ਸੀਗੇ ਫੋਰਨ ਕੰਟਰੀ ਚ ਉਹ ਇਹਨਾਂ ਨੂੰ ਕੰਟਰੋਲ ਕਰਕੇ ਤੇ ਟਾਰਗੇਟਸ ਦੇ ਰਹੇ ਸੀ ਸਰ ਫਾਸਟ ਕੁਇਕ ਕਿੰਗ ਹੋ ਜਾਏ ਹਾਂਜੀ ਕਰਨਦੀਪ ਦੇ ਖਿਲਾਫ ਪਹਿਲਾਂ ਪਰਚਾ ਦਰਜਾ ਜੀ ਸਰਾਲੀ ਦੇ ਵਿੱਚ ਆਰਬਜੈਕਟ ਦਾ ਤੇ ਹੀਰੋਨ ਰਿਕਵਰ ਹੋਇਆ ਸੀ ਸਰ ਇਹਨਾਂ ਦੇ ਇਥੇ ਟਾਰਗੇਟ ਦੇ ਵਿੱਚ ਕੋਈ ਗੈਂਗਸਟਰ ਸੀ ਇਹ ਕੋਈ ਦੇਖੋ ਬੇਸਿਕਲੀ ਇਹ ਉਹ ਅਜੇ ਨਹੀਂ ਅਸੀਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਅਸੀਂ ਲੱਗੇ ਹੋਏ ਆ ਕਿਉਂਕਿ ਟਾਰਗੇਟਸ ਮੈਂ ਕਹੂੰਗਾ ਕਿ ਨਹੀਂ ਹੈ ਟਾਰਗੇਟਸ ਇਹਨਾਂ ਨੂੰ ਸਾਈਨ ਕੀਤੇ ਜਾ ਰਹੇ ਸੀ ਔਰ ਪੈਸੇ ਵੀ ਜਿਹੜਾ ਮੇਨ ਲਾਲਚ ਉਹੀ ਜਿਵੇਂ ਹਰੇ ਕੇਸ ਚ ਹੁੰਦਾ ਉਸੇ ਤੇ ਇਹਨਾਂ ਨੂੰ ਗੁਮਰਾਹ ਕੀਤਾ ਗਿਆ ਸੀ ਅਜੇ ਦੋਸ਼ੀ ਪੜਿਆ ਪੰਜ ਆਪਸੀ ਇਹਦਾ ਕਿਸਾ ਲਿੰਕ ਸੇ ਨਹੀਂ ਲਿੰਕ ਕਟਆਊਟ ਮੈਂ ਤੁਹਾਨੂੰ ਦੱਸਿਆ ਨਾ ਰੱਖੇ ਗਏ ਆ ਜਿਨ੍ਹਾਂ ਕੋ ਆਰਮਜ਼ ਮਿਨੀਸ਼ਨ ਸੀ ਉਹ ਲਾਕ ਗਰੁੱਪ ਐ ਉਹਨਾਂ ਨੇ ਤਾਂ ਆ ਕੇ ਸਮਾਨ ਦੇ ਦੇਣਾ ਸੀ ਕਾਰਤੂਸਾਂ ਦਾ ਉਸਤਾਨ ਇੱਕ ਬੰਦੇ ਕੋ ਪਹਿਲਾਂ ਹੀ ਸੀ ਜਿਹਨੇ ਉਹ ਐਗਜ਼ੀਕਿਊਟ ਕਰਨਾ ਸੀ ਕਰਨਦੀਪ ਕਿੰਨੀਆਂ ਗੋਲੀਆਂ ਚਲਾਈਆਂ ਦੋ ਅੱਜ ਸਰ ਕੀ ਕਿਹਾ 18 19 ਸਾਲ ਦੇ ਬੱਚੇ ਨੌਜਵਾਨ ਸੀਗੇ ਸਰ ਲੱਗਦਾ ਕਿ ਨੌਜਵਾਨੀ ਫਿਰ ਲਗਾਤਾਰ ਖਰਾਬ ਹੁੰਦੀ ਜਾ ਰਹੀ ਆ ਦੇਖੋ ਮੈਂ ਤਾਂ ਹਰ ਵਾਰੀ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਪੇਰੈਂਟਸ ਨੂੰ ਵੀ ਕਰਦਾ ਕਿ ਬੱਚੇ ਛੋਟੇ ਲਾਲਚ ਪਿੱਛੇ ਘੁਮਰਾਹ ਹੋ ਜਾਂਦੇ ਆ ਔਰ ਬਾਅਦ ਚ ਕੋਈ ਉਹਨਾਂ ਦੀ ਬਾਤ ਨਹੀਂ ਪੁੱਛਦਾ ਜਿੱਦਾਂ ਚ ਉਹ ਲੈਂਡ ਅਪ ਕਰ ਜਾਂਦੇ ਆ ਤੇ ਸਾਰੀ ਜ਼ਿੰਦਗੀ ਦਾ ਕੈਰੀਅਰ ਖਰਾਬ ਹੋ ਜਾਂਦਾ ਸੋ ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਹੈ ਮਿਹਨਤ ਕਰਨ ਆਪਣੀ ਮਿਹਨਤ ਦੀ ਕਮਾਈ ਚ ਹੀ ਬਰਕਤ ਹੈ ਠੀਕ ਹੈ ਥੈਂਕ ਯੂ ਜੀ